ਮੈਂ ਪੱਤਰਕਾਰ ਬੂਟਾ ਸਿੰਘ ਗਾਲਬ, ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ News Punjab. ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਵਾ ਤੇ ਲੀਡਰਾਂ ਦੀ ਜਿਹੜੀ ਦਿਲਾਂ ਦੀ ਧੜਕਣ ਬਿਲਕੁਲ ਤੇਜ਼ ਹੋ ਚੁੱਕੀ ਆ। ਕੈਂਡੀਡੇਟ ਨੇ ਆਪਣੀਆਂ ਗਤੀਵਿਧੀਆਂ ਬਿਲਕੁਲ ਤੇਜ਼ ਕਰ ਦਿੱਤੀਆਂ ਵਾ। ਇਸੇ ਲੜੀ ਤਹਿਤ ਅੱਜ ਜਗਰਾਉਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਸਰਦਾਰ ਦਵਿੰਦਰ ਸਿੰਘ ਰਾਮਗੜ੍ਹ ਵੱਲੋਂ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਵਾ। ਸ਼ਕਤੀ ਪ੍ਰਦਰਸ਼ਨ ਦੇ ਵਿੱਚ ਉਹਨਾਂ ਨੇ ਸਾਨੂੰ ਕੀ ਜਾਣਕਾਰੀ ਦਿੱਤੀ ਆ ਅਤੇ ਉਹਨਾਂ ਦੇ ਨਾਲ ਆਏ ਹੋਏ ਸੀਨੀਅਰ ਲੀਡਰ ਸਾਨੂੰ ਕੀ ਜਾਣਕਾਰੀ ਦਿੰਦੇ ਆ, ਆਓ ਆਪਾਂ ਤੁਹਾਨੂੰ ਸਾਰਿਆਂ ਨੂੰ ਜਗਰਾਉਂ ਦੇ ਵਿੱਚ ਰੋਡ ਸ਼ੋਅ ਦੇ ਵਿੱਚ ਲੈ ਕੇ ਚੱਲੀਏ। ਲੋਕ ਨਾਰੇ ਬੋਲੋ ਜੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਵਿੰਦਰ ਸਿੰਘ ਜੀ ਸੰਘਰਸ਼ ਕਰੋ,
हम तुम्हारे साथ हैं।
ਦਵਿੰਦਰ ਸਿੰਘ ਜੀ ਸੰਘਰਸ਼ ਕਰੋ,
हम तुम्हारे साथ हैं।
ਦਵਿੰਦਰ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਵਿੰਦਰ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਾਮਗੜ੍ਹੀਆ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਾਮਗੜ੍ਹੀਆ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦੋ।
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦੋ।
वोट हमारा, राज तुम्हारा।
नहीं चलेगा, नहीं चलेगा।
वोट हमारा, राज तुम्हारा।
नहीं चलेगा, नहीं चलेगा।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੈ ਭੀਮ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ,
ਜੈ ਭਾਰਤ। ਜੈ ਭਾਰਤ। ਵਾਹਿਗੁਰੂ ਜੀ ਕੀ ਫਤਿਹ।
ਕਾਮਯਾਬੀ ਹੈ। ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਬਾਬਾ ਸਾਹਿਬ ਤੇਰੀ ਸੋਚ ਤੇ,
ਜਿੰਦਾਬਾਦ, ਜਿੰਦਾਬਾਦ,
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਿੱਤੂਗਾ ਬਈ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਜਿੱਤੂਗਾ ਬਈ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ ਸੰਘਰਸ਼ ਕਰੋ, हम तुम्हारे साथ हैं। ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਦਵਿੰਦਰ ਸਿੰਘ ਦੀ ਬੱਲੇ ਬੱਲੇ। ਦਵਿੰਦਰ ਸਿੰਘ ਦੀ ਬੱਲੇ ਬੱਲੇ।
ਹਾਥੀ ਵਾਲੇ ਬੱਲੇ ਬੱਲੇ।
ਬਹੁਜਨ ਸਮਾਜ ਪਾਰਟੀ
ਦੇਖੀ ਫਿਰ।
ਪਹਿਲਾਂ ਕੈਂਚੀ ਫੜੋ।
ਰੀਵਨ ਕੱਟੋ ਜੀ ਪਹਿਲਾਂ। ਪਹਿਲਾਂ ਰੀਵਨ ਕੱਟੋ। ਦੇਖੀ ਫਿਰ, ਤਾੜੀਆਂ ਮਾਰੋ, ਤਾੜੀਆਂ। ਚਲੋ ਜੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਤਖਤ ਬਦਲ ਦੋ, ਤਾਜ ਬਦਲ ਦੋ।
ਬੋਲੋ ਵਾਹਿਗੁਰੂ। ਇਹ ਜੀ ਸਾਧੂ ਸਿੰਘ ਦੀ ਧਰਮ ਪਤਨੀ ਹੈ ਜੀ।
ਥੋੜਾ ਜਿਹਾ ਪੈਂਡਾ 35 40।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਪੰਥ ਬਦਲ ਦੋ, ਤਾਜ ਬਦਲ ਦੋ। जो बहुजन से टकराएगा, चूर चूर हो जाएगा। वोट हमारा, राज तुम्हारा। नहीं चलेगा, नहीं चलेगा। वोट हमारा, राज तुम्हारा। नहीं चलेगा, नहीं चलेगा। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਦਲ ਤੋਂ ਡਰਨਾ ਛੱਡ ਦਿਓ, ਨੀਲੇ ਝੰਡੇ ਗੱਡ ਦਿਓ। ਦਲ ਤੋਂ ਡਰਨਾ ਛੱਡ ਦਿਓ, ਨੀਲੇ ਝੰਡੇ ਗੱਡ ਦਿਓ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਉਧਰ ਉਧਰ ਤੁਰੋ, ਉਧਰ ਤੁਰਿਆ ਜੀ। ਤਾਂ ਪ੍ਰਧਾਨ ਮੂਹਰੇ ਆਇਆ ਕਰੋ ਬਾਈ, ਮੂਹਰੇ ਆਇਆ ਕਰੋ ਯਾਰ।
ਇੱਧਰ ਬੇਟਾ ਉਹਨਾਂ ਦਾ ਜੀ।
ਇਹਦੇ ਬੇਟੇ ਬਾਜੂ।
ਇਹ ਸਾਹਿਬ ਦੇ ਬੇਟਾ ਜੀ।
ਹਲੋ, ਆ ਪਾ ਦਿਓ, ਪਾ ਦਿਓ। ਪਾ ਦਿਓ, ਪਾ ਦਿਓ ਬਾਈ। ਬਾਈ ਕਿਹੜਾ ਪਿੱਛੇ ਪਿੱਛੇ ਪਿੱਛੇ।
ਜਿੰਦਾਬਾਦ, ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਲ ਤੋਂ ਡਰਨਾ ਛੱਡ ਦਿਓ,
ਝੰਡੇ ਗੱਡ ਦਿਓ।
ਦਲ ਤੋਂ ਡਰਨਾ ਛੱਡ ਦਿਓ,
ਨੀਲੇ ਝੰਡੇ ਗੱਡ ਦਿਓ।
वोट हमारा राज तुम्हारा
नहीं चलेगा, नहीं चलेगा।
वोट हमारा राज तुम्हारा
नहीं चलेगा, नहीं चलेगा।
जो बहुजन की बात करेगा
वो दिल्ली पे राज करेगा।
जो बहुजन की बात करेगा
वो दिल्ली पे राज करेगा।
वोट हमारा राज तुम्हारा
नहीं चलेगा, नहीं चलेगा।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ
ਆਪਣੇ ਮਜ਼ਦੂਰ ਭਰਾ ਨੂੰ ਤੇ ਮੇਰੇ ਵਰਗ ਨੂੰ ਇਸ ਦੇਸ਼ ਦੀ ਸੰਸਦ ਦੇ ਵਿੱਚ ਭੇਜਣ ਦਾ ਕੰਮ ਕੀਤਾ ਜਾਵੇ। ਅਸੀਂ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ
ਆਹ ਮੰਡੀ ਕੋਲੇ ਆ, ਮੰਡੀ।
ਜਿਸ ਦਿਨ ਜਿੱਤ ਕੇ ਦੇਸ਼ ਦੀ ਸੰਸਦ ਦੇ ਵਿੱਚ ਜਾਣਗੇ ਤਾਂ ਲੁਧਿਆਣਾ ਲੋਕ ਸਭਾ ਹਲਕੇ ਦੀ ਕਾਇਆ ਕਲਪ ਕਰਨ ਦੇ ਲਈ ਦਿਨ ਰਾਤ ਇੱਕ ਕਰ ਦੇਣਗੇ, ਕਿਉਂਕਿ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਵਿਜ਼ਨਰੀ ਵਿਅਕਤੀ ਨੇ। ਇਹਨਾਂ ਦਾ ਵਿਜ਼ਨ ਬਹੁਤ ਲੰਬਾ ਹੈ ਤੇ ਪੜ੍ਹੇ ਲਿਖੇ ਨੇ।
ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ ਸਾਹਿਬ ਜੀ ਨੂੰ ਜਿਤਾਉਣਾ ਤਾਂ ਜੋ ਤੁਹਾਡੇ ਹੱਕਾਂ ਦੀ, ਰੁਜ਼ਗਾਰ ਦੀ ਗੱਲ ਕਰ ਸਕਣ। ਤੁਸੀਂ ਪਹਿਲਾਂ ਸਰਕਾਰਾਂ ਦੇਖ ਹੀ ਚੁੱਕੇ ਹੋ ਕਿ ਉਹਨਾਂ ਨੇ ਤੁਹਾਡੇ ਹੱਕਾਂ ਦੀ, ਰੁਜ਼ਗਾਰ ਤੇ ਡਾਕਾ ਮਾਰਿਆ, ਤੁਹਾਡੇ ਨਾਲ ਵਾਅਦੇ ਕਰਕੇ ਪੂਰੇ ਨਹੀਂ ਉਤਰੇ ਖਰੇ। ਇਸ ਕਰਕੇ ਲੋਕ ਸਭਾ ਲੁਧਿਆਣਾ ਦੇ ਉਮੀਦਵਾਰ ਬਹੁਜਨ ਸਮਾਜ ਪਾਰਟੀ ਵੱਲੋਂ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਆਪ ਜੀ ਦੇ ਨਗਰ ਵਿਖੇ ਆਪ ਜੀ ਨੂੰ ਅਪੀਲ ਕਰਨ ਵਾਸਤੇ ਆਏ ਨੇ।
ਨਾਲ ਬਹਿ ਜੀ ਮੇਰੇ ਹੁਣ। ਓਏ ਇੱਧਰ ਕਿਆ ਰੱਖ ਲਓ, ਇੱਧਰ ਚੱਕੀ ਜਾਂਦਾ।
ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ 1 ਜੂਨ ਨੂੰ।
ਇੱਕ ਮਿੰਟ, ਸਾਨੂੰ ਬਿਠਾ ਦੇ ਦੋ ਬੰਦਿਆਂ ਨੂੰ। ਚੱਲ ਤੂੰ ਬਹਿ ਵਿੱਚ, ਮੈਂ ਬਹਿਣਾ ਕੋਈ, ਬਹਿ ਜਾ ਵਿੱਚ।
ਮਾੜੀ ਗਾਂ ਗੱਡੀ ਰੋਕ ਲਈ ਤੇ ਭਾਲੀ, ਮਾੜੀ ਗੱਡੀ ਰੋਕ ਲਈ ਭਾਲੀ ਮੈਨੂੰ।
ਬਹਿ ਜਾ ਫਟਾਫਟ।
ਉਹ ਮਾੜੀ ਗੱਲ ਕਰ
ਬਟਨ ਦਬਾ ਕੇ ਆਪਣੇ ਬੱਚਿਆਂ ਦਾ ਭਵਿੱਖ ਸਵਾਰੋ। ਹਾਥੀ ਵਾਲਾ ਬਟਨ ਦਬਾਓ, ਸੰਵਿਧਾਨ ਬਚਾਓ। ਹਾਥੀ ਵਾਲਾ ਬਟਨ ਦਬਾਓ, ਸੰਵਿਧਾਨ ਬਚਾਓ। ਜੈ ਭੀਮ, ਜੈ ਭਾਰਤ।
ਹੋ ਗਿਆ ਬਈ।
ਉਹ ਯਾਰ, ਇਹਨਾਂ ਨੂੰ ਕਹ ਬੰਦ ਕਰ ਦੋ ਯਾਰ।
ਆ ਬੰਦ ਕਰਾਓ।
ਤਾਰ ਹਟ, ਤਾਰ ਹਟ। ਸਿੰਘ ਰਾਮਗੜੀਆ ਜੀ ਦਾ, ਤੁਸੀਂ ਪਾਰਟੀ ਦੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋ, ਤੁਸੀਂ ਸਾਰੇ 85 86 ਪਿੰਡਾਂ ਦੇ ਵਿੱਚ ਘੁੰਮਦੇ ਹੋ, ਪਾਰਟੀ ਦੀ ਕੀ ਪੋਜੀਸ਼ਨ ਹੈ ਇਸ ਟਾਈਮ?
ਇਹ ਪਾਰਟੀ ਦੀ ਪੋਜੀਸ਼ਨ ਤਾਂ ਸਾਡੇ ਸ਼ਹਿਰੀ ਪੇਂਡੂ ਪ੍ਰਧਾਨ ਹੀ ਦੱਸ ਸਕਦੇ ਆ।
ਹਾਂਜੀ।
ਅਸੀਂ ਤਾਂ ਇੱਕ ਤੁਹਾਡੇ ਉਮੀਦਵਾਰ ਬਣ ਕੇ ਆਏ ਆ ਔਰ ਤੁਹਾਡੇ ਸਾਰੇ ਸਾਡੇ ਭਾਈ ਸਾਹਿਬ ਦੱਸਣਗੇ, ਬੂਟਾ ਸਿੰਘ ਜੀ ਸ਼ਹਿਰੀ ਪ੍ਰਧਾਨ ਆ, ਉਹ ਦੱਸਣਗੇ ਜੀ ਸਾਨੂੰ।
ਕਰਕੇ ਕਰਦਾ ਮੈਂ ਇੱਕ ਮਿੰਟ ਕਰਦਾ।
ਤੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਟਾਈਮ ਅੱਜ?
ਵੋਟਰਾਂ ਨੂੰ ਇਹੀ ਸੰਦੇਸ਼ ਆ, ਜੋ ਭੈਣ ਮਾਇਆਵਤੀ ਜੀ ਨਵਾਂ ਸ਼ਹਿਰ ਦੇ ਵਿੱਚ ਆਏ ਆ, ਉਹਨਾਂ ਨੇ ਵੀ ਵੋਟਰਾਂ ਨੂੰ ਇਹੀ ਕਿਹਾ ਬਈ ਹੁਣ ਸਾਡੀ ਮੈਜੋਰਟੀ 85% ਹੋ ਗਈ ਆ ਔਰ 15% ਵਾਲੇ ਤੁਹਾਡੇ ਤੇ ਰਾਜ ਕਰਦੇ ਆ।
ਜੀ।
ਅਗਰ ਤੁਸੀਂ ਆਪਣਾ ਸੰਵਿਧਾਨ ਬਚਾਉਣਾ ਹੈ ਤਾਂ ਤੁਸੀਂ ਇਕਜੁੱਟ ਹੋ ਕੇ ਹਾਥੀ ਨੂੰ ਜਿਤਾਓ ਤੇ ਆਪਣਾ ਸੰਵਿਧਾਨ ਬਚਾਓ, ਬੱਚਿਆਂ ਦਾ ਭਵਿੱਖ ਬਣਾਓ।
ਇੱਕ ਪਾਸੇ ਤੁਹਾਡੇ ਦੇ ਜਿਹੜੇ ਮੁਕਾਬਲੇ ਦੇ ਵਿੱਚ ਕੈਂਡੀਡੇਟ ਆ ਜੀ, ਬਹੁਤ ਵੱਡੇ ਵੱਡੇ ਰਜਵਾੜੇ ਆ, ਤੇ ਤੁਸੀਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਚੋਣ ਲੜ ਰਹੇ ਹੋ, ਉਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰੋਗੇ?
ਦੇਖੋ ਜੀ, ਪਰਮਾਤਮਾ ਹੀ ਕਰਾਉਂਦਾ ਹੁੰਦਾ। ਅਸੀਂ ਤਾਂ ਇੱਕ ਸਾਡੀ ਪਾਰਟੀ ਵੀ ਬਹੁਤ ਗਰੀਬ ਆ ਔਰ ਅਸੀਂ ਵੀ ਕਿਰਤੀ ਸਮਾਜ ਦੇ ਵਿੱਚੋਂ ਹੀ ਆਏ ਆ ਔਰ ਸਾਡੇ ਜਿਹੜੇ ਕਿਰਤੀ ਭਰਾਵਾਂ ਦੇ ਹੱਕ ਜਿਹੜੇ ਅਮੀਰ ਲੋਕਾਂ ਨੇ, ਰਜਵਾੜਿਆਂ ਨੇ ਖੋਹੇ ਹੋਏ ਹਨ, ਅਸੀਂ ਉਹ ਆਪਣੇ ਸੰਵਿਧਾਨ ਦੀ ਖਾਤਰ ਇਹ ਲੜਾਈ ਲੜ ਰਹੇ ਹਾਂ।
ਠੀਕ ਹੈ। ਹੋਰ ਅਖੀਰ ਤੇ ਕੀ ਕਹਿਣਾ ਚਾਹੁੰਦੇ ਹੋ?
ਅਖੀਰ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਪੋਰਟਰ, ਵੋਟਰ ਜਾਂ ਆਪਣੇ ਭਰਾ ਹਨ, ਉਹਨਾਂ ਨੂੰ ਇਹ ਸੰਦੇਸ਼ਾ ਵੀ ਤੁਸੀਂ ਇਸ ਵਾਰ ਹਾਥੀ ਨੂੰ ਜਿਤਾਓ ਤੇ ਆਪਣੇ ਸੰਵਿਧਾਨ ਨੂੰ ਬਚਾਓ, ਆਪਣੇ ਬੱਚਿਆਂ ਦਾ ਭਵਿੱਖ ਬਣਾਓ ਔਰ ਆਪਣੇ ਜਿਹੜੇ ਇੱਥੇ ਅਸੀਂ ਇੱਕ ਨਵਾਂ ਹਸਪਤਾਲ ਲਿਆਵਾਂਗੇ, ਨਵੀਂ ਉਮੀਦ 'ਤੇ ਆਪਣੇ ਕਾਰਖਾਨੇ ਲਗਾਵਾਂਗੇ, ਫੈਕਟਰੀਆਂ ਲਗਵਾਵਾਂਗੇ ਔਰ ਸਿਹਤ ਸਹੂਲਤਾਂ ਦਾ ਪ੍ਰਬੰਧ ਕਰਵਾਵਾਂਗੇ।
ਜੀ ਹਾਂਜੀ,
ਧੰਨਵਾਦ।
ਧੰਨਵਾਦ, ਮਿਹਰਬਾਨੀ, thank you. ਅੱਜ ਦੇ ਰੋਡ ਸ਼ੋਅ ਬਾਰੇ ਤੁਹਾਨੂੰ ਜਾਣਕਾਰੀ।
ਅੱਜ ਦਾ ਰੋਡ ਸ਼ੋਅ ਸਾਡਾ ਇਸ ਮਕਸਦ ਦੇ ਉੱਤੇ ਆ, ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਔਰ ਕਸਬਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਜੋ ਕਾਂਗਰਸ, ਅਕਾਲੀ ਦਲ ਔਰ ਝਾੜੂ ਵਾਲੇ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਲਿਆਏ ਹੋਏ ਆ, ਅੱਜ ਇਹਨਾਂ ਦੀਆਂ ਅੱਖਾਂ ਦੇ ਆਂਡਲੇ ਬਾਹਰ ਕੱਢ ਕੇ ਅਸੀਂ ਫੇਰ ਹੀ ਦਮ ਲਵਾਂਗੇ। ਔਰ ਬਹੁਜਨ ਸਮਾਜ ਪਾਰਟੀ ਦਾ ਭਾਰਤ ਦੇ ਵਿੱਚ ਪੂਰਾ ਰਾਜ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਮੈਂ ਵੋਟਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਬਹੁਜਨ ਸਮਾਜ ਪਾਰਟੀ ਅੱਜ ਦੇਸ਼ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਵੱਧ ਰਹੀ ਆ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਵੱਡੀ ਪੱਧਰ ਤੇ ਜਾਗਰੂਕ ਹੋ ਕੇ ਔਰ ਇੱਕ ਹੀ ਕਹਿ ਰਹੇ ਨੇ ਕਿ ਵੀ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਲਿਆਵਾਂਗੇ, ਨਾ ਸੈਂਟਰ ਦੇ ਵਿੱਚ। ਔਰ ਅਸੀਂ ਜਦੋਂ ਦੇਖਦੇ ਹਾਂ, ਮੈਂ ਤਕਰੀਬਨ ਸਾਰਾ ਲੁਧਿਆਣਾ, ਸਾਡੇ ਨਾਲ ਸਾਡੇ ਸਤਿਕਾਰਯੋਗ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਜੋ ਉਮੀਦਵਾਰ ਨੇ, ਵੀ ਅਸੀਂ ਸਾਰਾ ਲੁਧਿਆਣਾ ਤਕਰੀਬਨ ਗਾਹ ਲਿਆ, ਜਿਹਦੇ ਵਿੱਚ ਅਸੀਂ ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ ਲੋਕਾਂ ਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ ਔਰ ਲੋਕੀ ਇੱਕੋ ਗੱਲ ਕਹਿ ਰਹੇ ਆ ਵੀ ਐਤਕੀ ਜਿਹੜੀ ਵਾਰੀ ਆ, ਉਹ ਬਹੁਜਨ ਸਮਾਜ ਪਾਰਟੀ ਦੀ ਵਾਰੀ ਆ, ਕਿਉਂਕਿ ਜਿਹੜੀ ਨਵਾਂ ਸ਼ਹਿਰ ਦੇ ਵਿੱਚ ਰੈਲੀ ਹੋਈ ਆ, ਉਹਨੇ ਵੀ ਸਾਰੀਆਂ ਜਿਹੜੀਆਂ ਧਨਾਢ ਪਾਰਟੀਆਂ ਸੀ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ ਕਿ ਇੰਨਾ ਇਕੱਠ ਵੇਖ ਕੇ। ਔਰ ਜਦੋਂ ਅਸੀਂ ਅੱਜ ਦੇਖਦੇ ਹਾਂ, ਆ ਜਿਹੜਾ ਰੋਡ ਸ਼ੋਅ ਅੱਜ ਚੱਲ ਰਿਹਾ ਜਗਰਾਉਂ ਦੇ ਵਿੱਚੋਂ, ਇਹ ਤੁਹਾਡੇ ਸਾਹਮਣੇ ਆ ਵੀ ਦੇਖੋ ਕਿੱਦਾਂ ਪਬਲਿਕ ਆਪੋ ਆਪ ਇੱਥੇ ਆਈ ਹੋਈ ਆ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਪੈਸੇ ਦੇ ਨਾਲ ਕਿਰਾਏ ਤੇ ਲੋਕਾਂ ਨੂੰ ਲੈ ਕੇ ਆਉਂਦੀਆਂ ਨੇ, ਪਰ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਬਿਲਕੁਲ ਲੋਕੀ ਆਪਦੇ ਕੋਲੋਂ ਪੈਸਾ ਖਰਚ ਕੇ ਔਰ ਬਹੁਜਨ ਸਮਾਜ ਪਾਰਟੀ ਦੇ ਨਾਲ ਚੱਲ ਰਹੇ ਨੇ।
ਜੀ, ਬਿਲਕੁਲ, ਹਾਂਜੀ,
ਔਰ ਸਾਨੂੰ ਪੂਰੀ ਉਮੀਦ ਆ ਔਰ ਪੂਰਾ ਭਰੋਸਾ ਦਿੱਤਾ ਵੀ ਐਤਕੀ ਜਿਹੜੀ ਲੁਧਿਆਣਾ ਦੀ ਲੋਕ ਸਭਾ ਸੀਟ ਆ, ਉਹ ਜਿੱਤ ਕੇ ਜੀ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ ਪਾਵਾਂਗੇ। ਸਰਦਾਰ ਦਵਿੰਦਰ ਸਿੰਘ ਜੀ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਵਾਂਗੇ ਔਰ ਭੈਣ ਕੁਮਾਰੀ ਮਾਇਆਵਤੀ ਦੇ ਅਸੀਂ ਹੱਥ ਮਜ਼ਬੂਤ ਕਰਕੇ ਉਹਨਾਂ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਬਣਾਵਾਂਗੇ।
ਧੰਨਵਾਦ ਜੀ। ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਤੁਸੀਂ ਸਾਰੇ ਜ਼ਿਲ੍ਹੇ ਨੂੰ ਵੇਖਦੇ ਹੋ, ਜ਼ਿਲ੍ਹੇ ਦੇ ਵਿੱਚ ਆਪਣੀ ਕੀ ਪੋਜੀਸ਼ਨ?
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦਾ ਪ੍ਰਧਾਨ ਆ। ਅੱਜ ਜਗਰਾਉਂ ਦੇ ਅੰਦਰ ਜੋ ਰੋਡ ਸ਼ੋਅ ਰੱਖਿਆ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਜੀ ਦਾ, ਕਿਉਂਕਿ ਉਹ ਲੋਕ ਸਭਾ ਲੁਧਿਆਣਾ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹਨ। ਭੈਣ ਮਾਇਆਵਤੀ ਜੀ ਨੇ ਤੇ ਲੀਡਰ ਪੰਜਾਬ ਦੀ ਸਮੁੱਚੀ ਲੀਡਰ ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਅੱਜ ਇਸ ਰੋਡ ਸ਼ੋਅ ਤੋਂ ਪਤਾ ਲੱਗਦਾ ਕਿ ਲੋਕੀ ਨੇ ਜਿਹੜੇ ਉਹ ਉਤਾਵਲੇ ਬੈਠੇ ਆ, ਇਹਨਾਂ ਪਾਰਟੀਆਂ ਤੋਂ ਦੁਖੀ ਹੋਏ ਹੋਏ ਨੇ। ਉਹਨਾਂ ਨੇ ਇਹਨਾਂ ਨੂੰ 75 ਸਾਲ ਪਰਖ ਲਿਆ, ਲੇਕਿਨ 2022 ਦੇ ਅੰਦਰ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਭੁਲੇਖਾ ਸੀ ਕਿ ਸ਼ਾਇਦ ਝਾੜੂ ਵਾਲੇ ਸਾਡਾ ਬਦਲਾਅ ਲਿਆ ਦੇਣ, ਕਿਉਂਕਿ ਉਹ ਭੁਲੇਖਾ ਉਹਨਾਂ ਦੇ ਮਨਾਂ 'ਚ ਤਾਂ ਪੈ ਗਿਆ ਕਿਉਂਕਿ ਸੀਐਮ ਸਾਹਿਬ ਉਹ ਗੱਲ ਚੁਟਕਲਿਆਂ ਵਾਂਗੂ ਬਹੁਤ ਸੁਣਾਉਂਦੇ ਨੇ। ਇਸ ਕਰਕੇ ਉਹਨਾਂ ਨੇ ਦੁਨੀਆ ਦਾ ਜਿਹੜਾ ਮਨ ਸੀ ਉਹ ਮੋਹ ਲਿਆ। ਉਹ ਮੋਹਣ ਨਾਲ ਲੋਕਾਂ ਨੇ ਚਾਹਿਆ ਵੀ ਸ਼ਾਇਦ ਬਦਲਾਅ ਹੋ ਜਾਵੇ, ਪਰ ਲੋਕਾਂ ਨੇ 2022 ਦੇ ਵਿੱਚ ਉਹਨਾਂ ਨੂੰ ਖੁੱਲ੍ਹ ਕੇ ਵੋਟਾਂ ਪਾਈਆਂ ਅਤੇ 92 ਐਮਐਲਏ ਜਿਤਾਏ। ਉਹ ਜਿਤਾਉਣ ਤੋਂ ਬਾਅਦ ਉਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, 1000 ਰੁਪਈਆ ਦੇਣ ਦੇ, ਘਰ ਘਰ ਨੌਕਰੀ ਦੇਣ ਦੇ, ਜਾਂ ਨਸ਼ਿਆਂ ਨੂੰ ਬੰਦ ਕਰਨ ਦੇ, ਭ੍ਰਿਸ਼ਟਾਚਾਰ ਨੂੰ ਬੰਦ ਕਰਨ ਦੇ, ਬੁਢਾਪਾ ਵਿਧਵਾ ਪੈਨਸ਼ਨ ਵਧਾਉਣ ਦੇ, ਜਾਂ ਬੱਚਿਆਂ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ, ਇਹ ਕੋਈ ਵੀ ਮਤਲਬ ਉਹਨਾਂ ਨੇ ਪੂਰਾ ਨਹੀਂ ਕੀਤਾ। ਇਸ ਕਰਕੇ ਲੋਕ ਤੱਤ ਤੱਤ ਤੇ ਬੈਠੇ ਨੇ, ਇੱਕ ਹੀ ਤੱਤ ਪਰ ਕਿ 1 ਜੂਨ ਨੂੰ ਇੱਕ ਇੱਕ ਵੋਟ ਹਾਥੀ ਵਾਲਾ ਬਟਨ ਦਬਾ ਕੇ, ਜੋ 3 ਨੰਬਰ ਤੇ ਹਾਥੀ ਦਾ ਬਟਨ ਆ, ਸਰਦਾਰ ਦਵਿੰਦਰ ਸਿੰਘ ਜੀ ਦਾ ਚੋਣ ਨਿਸ਼ਾਨਾ ਜਿਹੜਾ ਉਹ 3 ਨੰਬਰ ਤੇ ਆ ਮਸ਼ੀਨ ਦੇ ਉੱਤੇ ਹਾਥੀ ਵਾਲਾ ਬਟਨ, ਉਹ ਦਬਾ ਕੇ ਲੋਕਾਂ ਨੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ। ਇਹ ਸੀਟ ਅਸੀਂ ਜਿਤਾ ਕੇ ਭੈਣ ਮਾਇਆਵਤੀ ਝੋਲੀ 'ਚ ਪਾਉਣੀ ਆ, ਤਾਂ ਜੋ ਇੱਥੇ ਲੋਕਾਂ ਦੇ ਦੁੱਖਾਂ ਦਾ ਹੱਲ ਹੋ ਸਕੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਮਿਹਰਬਾਨੀ।